ਸਾਡੇ ਪਿੰਡ ਦੀ ਜ਼ਮੀਨ ਹੈ ਨਾ।
ਬੰਦੇ ਨੂੰ ਕੋਈ ਨੋਟਿਸ ਨਹੀਂ ਭੇਜਿਆ ਗਿਆ ਘਰ ਵਾਲਿਆਂ ਨੂੰ।
ਨਹੀਂ, ਮਾਮਲਾ ਕੀ ਸਾਰਾ ਇਹ?
ਮਾਮਲਾ ਹੈਗਾ ਇਹ ਪੰਚਾਇਤੀ ਜ਼ਮੀਨ ਆ ਦੀ, ਇੱਥੇ ਪੱਟ ਕੇ ਉਹ ਬਣਾਉਣ ਲੱਗੇ ਆ।
ਕੀ ਬਣਾਉਣ ਲੱਗੇ ਆ?
ਛੱਪੜ ਬਣਾਉਣ ਲੱਗੇ ਆ।
ਅੱਛਾ।
ਰਿਹਾਇਸ਼ੀ ਇਲਾਕਾ ਆ।
ਜਿਹੜੀ ਪਰਮਿਸ਼ਨ ਆ, ਉਹ ਲੈ ਲਈ ਉਹਨਾਂ ਨੇ?
ਉਹਨੇ 2 ਨੰਬਰ ਪਰਮਿਸ਼ਨ ਲਈ ਆ।
ਪਰਮਿਸ਼ਨ ਲਈ ਆ।
ਸਾਨੂੰ ਮਹੱਲੇ ਨੂੰ ਕੋਈ ਪਤਾ ਨਹੀਂ ਹੈਗਾ।
2 ਨੰਬਰ ਕਿਸ ਤਰ੍ਹਾਂ ਤੁਸੀਂ ਸਮਝਦੇ ਹੋ?
ਮਤਲਬ ਵੀ ਆਪਣੇ ਘਰੇਲੂ ਉਧਰ ਬੰਦਾ ਸਾਈਨ ਕਰਾ ਕੇ ਬਾਹਰੋਂ ਬਾਹਰ ਆਪਣੇ ਬੰਦੇ ਸਾਈਨ ਕਰਕੇ ਲੈ ਲਈ ਪਰਮਿਸ਼ਨ ਉਹਨਾਂ ਨੇ, ਔਰ ਸਾਡੇ ਆਲੇ ਦੁਆਲੇ ਕਿਸੇ ਨੂੰ ਪਤਾ ਨਹੀਂ ਹੈਗਾ।
ਅੱਛਾ।
ਮਤਾ ਪਾਸ ਕਰ ਲਿਆ।
ਅੱਛਾ, ਮਤਾ ਪਾਸ ਕਰ ਲਿਆ।
ਹਾਂਜੀ, ਹਾਂਜੀ।
ਤੇ ਜਿਹੜਾ ਛੱਪੜ
ਪਿੰਡ ਦੇ ਵਿੱਚ ਪਹਿਲਾਂ ਹੀ 6-7 ਛੱਪੜ ਹੈਗੇ ਆ ਆਲਰੇਡੀ।
ਹਾਂ।
ਉਹ ਕਹਿੰਦੇ ਅਸੀਂ ਇਹਨਾਂ ਨੂੰ ਬੰਦ ਕਰਨਾ ਵਾ ਤੇ ਇੱਥੇ ਨਵਾਂ ਛੱਪੜ ਬਣਾਵਾਂਗੇ ਅਸੀਂ, ਜੋ ਕਿ ਇੱਥੋਂ ਤੋਂ 1.5 ਕਿਲੋਮੀਟਰ ਦੂਰ ਹੈ।
ਜਿਹੜਾ ਛੱਪੜ ਹੈ ਇਹ?
ਹਾਂਜੀ, ਇਹ ਛੱਪੜ ਨਹੀਂ ਹੈ ਜੀ, ਇਹ ਜ਼ਮੀਨ, ਇਹ ਖੇਤੀ ਵਾਲੀ ਜ਼ਮੀਨ ਹੈ।
ਇਹ ਸ਼ਾਮਲਾਟ ਹੈ ਜਾਂ ਕੀ ਚੀਜ਼ ਹੈ?
ਹਾਂ, ਇਹ ਸ਼ਾਮਲਾਟ ਪੰਚਾਇਤੀ ਜ਼ਮੀਨ ਹੈ ਜੀ ਇਹ।
ਪੰਚਾਇਤੀ ਜ਼ਮੀਨ ਹੈ।
ਪੰਚਾਇਤੀ ਜ਼ਮੀਨ ਹੈ ਇਹ।
ਤੇ ਪੰਚਾਇਤ ਦੀ ਸਹਿਮਤੀ ਨਾਲ ਬਣ ਰਿਹਾ ਛੱਪੜ ਜੀ?
ਕਿੰਨਾਂ ਦੀ ਸਹਿਮਤੀ ਨਾਲ?
ਪੰਚਾਇਤ।
ਪੰਚਾਇਤ ਆਪਣੀ ਮਤਾ ਪਾਸ ਕੀਤਾ ਜੀ ਉਹਨਾਂ ਨੇ। ਸਾਡੀ ਆਹ ਪੁੱਡਾ ਅਪਰੂਵਡ ਕਲੋਨੀ ਹੈ, ਸਾਡੀ ਬਿਲਕੁਲ ਨਾਲ ਲੱਗਦੀ।
ਤੁਸੀਂ ਇੱਧਰ ਦਿਖਾਓ ਜੀ, ਆਹ ਦੇਖੋ।
ਆਹ ਦੇਖੋ, ਪੁੱਡਾ ਅਪਰੂਵਡ ਕਲੋਨੀ ਹੈ ਸਾਰੀ ਇਹ।
ਘਰਾਂ ਦੀ ਕੰਧਾਂ ਦੇ ਨਾਲ ਛੱਪੜ ਪੱਟਣ ਲੱਗੇ।
ਕੰਧ ਆ, ਆਹ ਸਾਰੀ ਕੰਧ ਨਾਲ ਲੱਗਦੀ ਆ, ਇਹਦੇ ਕੰਧ ਦੇ ਨਾਲ ਛੱਪੜ ਬਣਾਉਣਾ, ਇਹ 35 ਫੁੱਟ ਡੂੰਘਾ ਬਣਨਾ ਇਹ।
ਇਹ ਜਿਹੜਾ ਛੱਪੜ ਕਿੰਨਾ ਫੁੱਟ ਡੂੰਘਾ ਜੀ?
35 ਫੁੱਟ।
35 ਫੁੱਟ ਡੂੰਘਾ?
35 ਫੁੱਟ ਡੂੰਘਾ ਬਣਨਾ।
ਚੌੜਾ
ਨਾ ਤਾਂ ਮਤਲਬ ਹੈਲਥ ਡਿਪਾਰਟਮੈਂਟ ਤੋਂ ਇਹਦੀ ਪਰਮਿਸ਼ਨ ਹੈ।
ਚੌੜਾ ਕਿੰਨਾ ਜੀ ਇਹ?
ਚੌੜੇ ਦਾ ਨਹੀਂ ਸਾਨੂੰ ਪਤਾ ਕਿੰਨਾ ਬਣਨਾ ਜੀ।
ਤੇ 35 ਫੁੱਟ ਡੂੰਘਾ ਕਿੱਦਾਂ ਇਕੱਲਾ ਹੀ ਹੋਇਆ? ਇਹ ਤਾਂ ਸਿੱਧਾ ਵੀ ਹੋ ਸਕਦਾ।
ਤੁਸੀਂ ਦੇਖੋ, 35 ਫੁੱਟ ਡੂੰਘਾ ਵਾਸਤੇ ਕਿੰਨਾ ਚੌੜਾ ਬਣਾਉਣਾ ਪਊਗਾ ਇਹਨਾਂ ਨੇ। ਉੱਥੇ ਤੱਕ ਜ਼ਮੀਨ ਛੱਡੀ ਹੋਈ ਆ, ਉਹ ਜ਼ਮੀਨ ਛੱਡੀ ਹੋਈ ਹੈ, ਬਾਕੀ ਖੇਤੀ ਵਾਲਿਆਂ ਨੂੰ ਦੇ ਦਿੱਤੀ।
ਕਾਰਵਾਈ ਕਰਾਂਗੇ, ਉਹਨੂੰ 4-5 ਦਿਨ, 10 ਦਿਨ ਲੱਗਣਗੇ। ਇੱਥੇ ਛੱਪੜ ਪੱਟ ਕੇ ਪਾਣੀ ਪਾ ਦੇਣਗੇ, ਫਿਰ ਅਸੀਂ ਬੰਦ ਕਰਾਉਂਗੇ। ਖੱਡਾ ਤਾਂ ਪੱਟ ਦੋਗੇ ਨਾ।
ਸਾਡੇ ਸਾਰਿਆਂ ਦਾ ਸਮਰਸੀਬਲ ਦਾ
ਉੱਧਰ ਭਾਜੀ ਪਾਣੀ ਨਹੀਂ ਪੈ ਸਕਦਾ, ਇੱਧਰ ਨਹੀਂ ਪਊਗਾ ਪਾਣੀ ਇੱਕਦਮ ਨਹੀਂ।
ਪਹਿਲਾਂ ਤਾਂ ਤੁਹਾਨੂੰ ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਅੱਜ ਤੁਹਾਡੇ ਮਹੱਲੇ ਦੇ ਵਿੱਚ ਅਸੀਂ ਆਏ ਹਾਂ ਤੇ ਔਰ ਦੇਖਿਆ JVC ਚੱਲ ਰਹੀ ਆ, ਤਾਂ ਇੱਥੇ ਪੱਟ ਪੜਿਆ ਸ਼ੁਰੂ ਹੋ ਗਿਆ ਤਾਂ ਇਹ ਸਾਰਾ ਮਤਲਬ ਮਾਮਲਾ ਕੀ ਹੈ ਜੀ?
ਜੀ। ਮਾਮਲਾ ਸਾਰੇ ਇਹ ਆ ਵੀ ਮਾਮਲਾ ਜਿਹੜਾ ਵੀ ਹੈਗਾ ਨਾ, ਸਾਡੇ ਮਹੱਲੇ ਨੂੰ ਬਹੁਤ ਜ਼ਿਆਦਾ ਲੇਟ ਪਤਾ ਲੱਗਾ। ਅਸੀਂ ਨਾਲ ਹੀ ਕਿਰਪਾ ਨਗਰ ਦੇ ਵਾਸੀ ਹੈਗੇ ਆ।
ਠੀਕ ਹੈ ਜੀ।
ਤੇ ਸਾਨੂੰ ਇਹ ਬਹੁਤ ਜ਼ਿਆਦਾ ਮਾਮਲਾ ਇਸ ਬਾਰੇ ਬਹੁਤ ਲੇਟ ਲੱਗਾ, ਕਿਉਂਕਿ ਇਹ ਅੰਦਰੋਂ ਅੰਦਰ ਹੀ ਸਾਰਾ BDPO ਜੋ ਵੀ ਹੈਗਾ, ਬਲਾਕ ਸੰਮਤੀ, ਸਾਰਾ ਕੁਝ ਅੰਦਰੋਂ ਅੰਦਰ ਹੀ ਪ੍ਰਪੋਜ਼ਲ ਹੈ ਵਗੈਰਾ, ਜੋ ਵੀ ਇਹਨਾਂ ਨੇ ਥਾਪਰ ਕਲੋਨੀ ਕੋਈ ਮਾਡਲ ਬਣਾਉਣਾ ਹੈਗਾ ਸੀ ਛੱਪੜ ਦਾ, ਉਹ ਬਣਾ ਚੁੱਕੇ ਹੈਗੇ ਸੀ। ਤੇ ਜਦੋਂ ਸਾਨੂੰ ਪਤਾ ਲੱਗਾ ਵੀ ਇਹ ਸਾਰੇ ਪਿੰਡ ਦਾ ਪਾਣੀ ਤੇ ਜਿਹੜਾ ਇੱਥੇ ਨਵੀਂ ਕਲੋਨੀ ਪਈ ਆ, ਜਿਨ੍ਹਾਂ ਕੋਲ ਇਹਨਾਂ ਨੇ ਵੋਟਾਂ ਲੈ ਕੇ ਸਰਪੰਚ ਵੀ ਬਣੇ ਹੈਗੇ ਆ, ਤੇ ਉਹਨਾਂ ਨਾਲ ਵਾਅਦਾ ਕੀਤਾ ਹੈਗਾ ਸੀ ਇੱਧਰ ਮਤਲਬ ਪਾਣੀ ਲਿਆਉਣ ਦਾ, ਉਹ ਸਾਰੇ ਪਿੰਡ ਦਾ ਪਾਣੀ ਕਹਿੰਦੇ ਜੀ ਅਸੀਂ ਖੂਹੀਆਂ ਬਣਾ ਕੇ ਤੇ ਸਾਫ਼ ਪਾਣੀ ਇੱਥੇ ਭੇਜਣਾ ਹੈਗਾ ਤੇ ਸਾਫ਼ ਪਾਣੀ ਫੇਰ ਇੱਥੋਂ ਹੋ ਕੇ ਖੇਤਾਂ 'ਚ ਜਾਏਗਾ। ਸਾਡਾ ਮਹੱਲਾ ਨਾਲ ਲੱਗਦਾ ਜੇ ਤੇ ਇਹਨਾਂ ਨੇ ਅਸੀਂ ਦਰਖਾਸਤ ਦਿੱਤੀ ਐਸਐਸਪੀ, ਆਪਣੇ ਡੀਸੀ ਸਾਹਿਬ ਕਪੂਰਥਲੇ ਨੂੰ ਦਿੱਤੀ ਤੇ ਡੀਸੀ ਸਾਹਿਬ ਨਵਾਂ ਸ਼ਹਿਰ ਨੂੰ ਵੀ ਦਿੱਤੀ ਵੀ ਸਾਡਾ ਆਹ ਮਸਲਾ ਹੈਗਾ ਤੇ ਸਾਡੇ 150 ਬੰਦੇ ਨੇ ਸਿਗਨੇਚਰ ਕੀਤੇ ਮਹੱਲਾ ਕਿਰਪਾ ਨਗਰ ਨੇ।
ਕੀ ਕਿਹਾ ਤੁਹਾਨੂੰ ਉਹਨਾਂ ਨੇ?
ਅਸੀਂ ਪਹਿਲੇ ਨੰਬਰ ਦਰਖਾਸਤ, ਪਰ ਉਹਨਾਂ ਨੇ ਫਿਰ ਇੱਥੇ ਭੇਜਿਆ, ਆਪਣੇ ਪੀਓ ਸਾਹਿਬ ਭੇਜਿਆ ਪਿੱਛੋਂ ਇਨਕੁਆਇਰੀ ਕਰਨ ਨੂੰ, ਜਦ ਕਿ ਸਾਨੂੰ ਜਦੋਂ ਪੀਓ ਸਾਹਿਬ ਆਏ ਹੈਗੇ, ਇੱਥੇ ਕੋਈ ਵੀ ਸਾਡਾ ਬੰਦਾ ਮੌਜੂਦ ਸੀ ਨਾ ਹੀ। ਸਾਨੂੰ ਇੱਕ ਦਿਨ ਪਹਿਲਾਂ ਉਹਨਾਂ ਨੇ ਇਨਫੋਰਮੇਸ਼ਨ ਦਿੱਤੀ। ਅਸੀਂ ਛੱਪੜ ਸਾਨੂੰ ਕਿਸੇ ਨੂੰ ਵੀ ਮਨਜ਼ੂਰ ਨਹੀਂ ਹੈਗਾ, ਕਿਉਂਕਿ ਇੱਥੇ ਅਸੀਂ ਜਿਹੜਾ ਗੰਦ ਪੈ ਰਿਹਾ ਹੈ, ਲਿਫਾਫੇ ਸੁੱਟ ਰਹੇ ਹੈਗੇ, ਅਸੀਂ ਤੇ ਬੋਰਡ ਲਾਉਂਦੇ ਲਾਉਂਦੇ ਥੱਕ ਗਏ ਇਸ ਮਹੱਲੇ 'ਚ, ਫਿਰ ਨਹੀਂ ਲੋਕੀ ਲਿਫਾਫੇ ਮਤਲਬ ਸੁੱਟਣੋਂ ਮਤਲਬ ਹਟਦੇ ਹੈਗੇ।
ਮਨਜ਼ੂਰ ਨਹੀਂ ਹੈਗਾ ਇੱਥੇ?
ਤੇ ਇੱਥੇ ਮਤਲਬ ਸਰ
ਦੇਖੋ, ਇੱਥੇ ਸਾਡੀ 10 ਮੀਟਰ ਕੋਠੀਆਂ ਆ। ਇੱਥੋਂ ਜਿੱਥੋਂ ਇਹਨੂੰ ਟੋਆ ਪੱਟਿਆ, 10 ਮੀਟਰ ਕੋਠੀਆਂ ਸਾਡੀਆਂ ਸ਼ੁਰੂ ਹੋ ਜਾਂਦੀਆਂ, ਪਲਾਟ ਸ਼ੁਰੂ ਹੋ ਜਾਂਦੇ, ਸਾਡੀ ਕਲੋਨੀ ਸ਼ੁਰੂ ਹੋ ਜਾਂਦੀ ਕੋਠੀਆਂ ਵਾਲਿਆਂ ਦੀ। ਉਹ ਦੱਸੋ, ਜਿਹੜੇ ਲੱਖਾਂ ਅਸੀਂ ਲੱਖਾਂ ਰੁਪਈਆ ਕੋਠੀਆਂ ਦੇ ਲਾ ਕੇ ਬੈਠੇ ਆ, ਅਸੀਂ ਕਿੱਥੇ ਜਾਵਾਂਗੇ? ਇਹਨੇ ਸਾਨੂੰ ਪੁੱਛਿਆ ਤੱਕ ਨਹੀਂ ਹੈਗਾ। ਇਹਨੀ ਜ਼ਬਰਦਸਤੀ ਆ ਕੇ ਤੇ ਟੋਆ ਪੱਟਣ ਲੱਗ ਪਏ।
ਉਹਨੇ ਤੁਹਾਡੀ ਕੋਈ ਸਹਿਮਤੀ ਨਹੀਂ?
ਸਾਡੀ ਸਹਿਮਤੀ ਕੋਈ ਸਾਡੀ ਆਹ ਕੋਠੀ ਆ, ਆਹ ਕੋਠੀ ਆ।
ਕੋਈ ਸਹਿਮਤੀ ਨਹੀਂ। ਇੱਥੇ ਮੱਛਰਾਂ ਬਿਮਾਰੀਆਂ ਫੈਲਣਗੀਆਂ, ਪਾਣੀ
ਪੁੱਡਾ ਅਪਰੂਵ ਦਾ ਕਲੋਨੀ ਆ, ਨਾਲ ਆ ਨਾਲ ਪੈਂਦੀ ਸਾਡੀ।
ਪਾਣੀ ਸਾਰਾ ਥੱਲਿਓਂ ਸਾਡਾ ਆ ਰਿਹਾ। ਇਹ 30 ਫੁੱਟ ਡੂੰਘਾ ਛੱਪੜ ਕਹਿੰਦੇ ਪੱਟਣਾ ਹੈਗਾ, 35। ਉਹ ਪਾਣੀ ਸਾਰਾ ਸਾਡਾ ਪਾਣੀ ਵਾਲਾ ਪਾਣੀ, ਪੀਣੇ ਵਾਲਾ ਪਾਣੀ ਸਾਡਾ ਸਾਰਾ ਖਰਾਬ ਹੋਇਆ।
30 ਫੁੱਟ ਦਾ ਡੂੰਘਾ ਕਹਿੰਦੇ ਤੇ ਚੌੜਾ ਕਿੰਨਾ ਹੋਇਆ?
ਚੌੜਾ ਪਤਾ ਨਹੀਂ ਜੀ, ਡੇਢ ਖੇਤ 'ਚ ਬਣਾਉਣਾ ਇਹਨਾਂ ਨੇ ਸਾਰਾ। ਇਹ ਹਿਸਾਬ ਲਾ ਲਓ ਕਿਹੜੀ ਹੈਗਾ ਦੂਆ ਉਹ ਇਹ ਥਾਪਰ ਕਲੋਨੀ ਬਣਾਣੀ ਆ ਕਹਿੰਦੇ ਜੀ, ਉਹਦੇ 'ਚ ਖੂਹ ਸਾਫ਼ ਕਰਕੇ ਟ੍ਰੀਟਮੈਂਟ 1 ਕਿਲੋਮੀਟਰ ਤੋਂ ਐ ਨੂੰ ਭੇਜਣਗੇ, ਫੇਰ ਕਹਿੰਦੇ ਖੇਤਾਂ ਨੂੰ ਭੇਜਣਗੇ। ਐ ਕਿਹਾ ਖੇਤ ਤਾਂ ਤੁਹਾਡੇ ਸਾਰੇ ਉਧਰ ਹੈਗੇ ਆ, ਉਧਰ ਬਣਾਓ ਲਾਗੇ ਜਿੱਧਰ 10 ਖੇਤ ਹੈਗੇ।
ਠੀਕ ਹੈ।
ਬਸ ਐਵੇਂ ਹੀ ਸਾਨੂੰ ਉਲਝਾ ਰਹੇ ਆ ਜੀ। ਬਸ ਅਸੀਂ ਇਹ ਕਹਿੰਦੇ ਆਬਾਦੀ ਆ ਇਹਦੇ ਆਲੇ ਦੁਆਲੇ, ਜਦ ਕਿ ਆ ਗੁਆਂਢ ਜਿਹੜੇ ਲੱਗਦੇ ਹੈਗੇ ਆ ਕਲੋਨੀ ਵਾਲੇ, ਜਿਹੜੇ ਹੁਣੇ ਭਾਜੀ ਹੁਣੀ ਸਾਰਾ ਕੁਝ ਦੱਸ ਕੇ ਹਟੇ ਹੈਗੇ, ਉਹਨਾਂ ਨੂੰ ਦੱਸਿਆ ਤੱਕ ਨਹੀਂ ਹੈਗਾ। ਐਨਓਸੀ ਲੈਣ ਲੱਗੇ, ਐਨਓਸੀ ਪਤਾ ਨਹੀਂ ਆਪੇ ਸਾਇੰਸ ਸੂਨ ਕਰਕੇ ਲੈ ਲਈ।
ਕਿਸੇ ਨੇ ਗੱਲ ਨਹੀਂ
ਨਹੀਂ, ਐਨਓਸੀ ਇਹ ਮਨਜ਼ੂਰ ਸ਼ੁਦਾ ਨਹੀਂ ਹੈ?
ਨਹੀਂ, ਸਾਡੇ ਬੱਲੇ ਹੀ ਨਹੀਂ ਕੀਤੀ।
ਨਹੀਂ, ਮਤਲਬ ਐਨਓਸੀ ਦਾ ਆਪਾਂ ਛੱਪੜ ਬਣਾਣੇ ਹੈਗੇ ਆ, ਨੋ ਆਬਜੈਕਸ਼ਨ ਸਰਟੀਫਿਕੇਟ ਤੋਂ ਬਗੈਰ ਕੋਈ ਚੀਜ਼ ਬਣ ਹੀ ਨਹੀਂ ਸਕਦੀ, ਰਿਹਾਇਸ਼ ਥੋੜਾ ਬਣ ਸਕਦਾ ਛੱਪੜ। ਗੱਲ ਤਾਂ ਇਹ ਹੈਗੀ ਆ ਜੀ, ਬਿਮਾਰੀਆਂ ਫੈਲਣਗੀਆਂ, ਹੋਰ ਸਾਰਾ ਕੁਝ ਹੋਏਗਾ, ਪਾਣੀ ਸਾਡਾ ਖਰਾਬ ਹੋਏਗਾ।
ਕੀ ਨਾਂ ਤੁਹਾਡਾ?
ਮੇਰਾ ਨਾਮ ਮਦਨ ਲਾਲ ਹੈ ਜੀ।
ਤੇ ਕਿਰਪਾ ਨਗਰ?
ਮਹੱਲਾ ਕਿਰਪਾ ਨਗਰ ਹੀ ਆ, ਸਾਹਮਣੇ ਹੈਗੇ ਜੀ।
ਠੀਕ ਹੈ ਜੀ, ਆਹ ਸਾਹਮਣੇ ਤੁਹਾਨੂੰ ਦਿਖਾਉਣੇ ਜੀ।
ਸਾਹਮਣੇ ਘਰ ਹੈ।
ਸਰਪੰਚ ਸਾਹਿਬ, ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰਪੰਚ ਸਾਹਿਬ, ਜਿਹੜਾ ਅੱਜ ਪੱਟ ਪਟਾਈਆ ਹੋਣ ਲੱਗਾ ਖੇਤ ਦੇ ਵਿੱਚ, ਇਹਦੇ ਵਾਸਤੇ ਬੰਦੇ ਬਹੁਤ ਇਕੱਠੇ ਹੋਏ ਆ, ਇਹ ਕੀ ਚੱਕਰ ਪੈ ਗਿਆ?
ਇਹ ਸਰ ਇਦਾਂ ਆ ਕਿ ਆਪਣਾ ਪਹਿਲਾਂ ਤਾਂ ਸਾਰਿਆਂ ਨੂੰ ਆਪਣਾ ਸਤਿ ਸ੍ਰੀ ਅਕਾਲ, ਸਮੂਹ ਨਗਰ ਵਾਸੀਆਂ ਨੂੰ। ਆਪਣਾ ਇਦਾਂ ਹੈ ਕਿ ਪਿੰਡ ਦੇ ਵਿੱਚ ਇੱਕ ਗੱਭੇ ਬਹੁਤ ਵੱਡਾ ਛੱਪੜ ਆ।
ਠੀਕ ਹੈ ਜੀ।
ਉਹਦਾ ਪਾਣੀ ਓਵਰਫਲੋ ਹੋ ਕੇ ਗੰਦਾ, ਜਾਣੀ ਕਿ ਆਲੇ ਦੁਆਲੇ ਬਿਮਾਰੀਆਂ ਫੈਲ ਰਹੀਆਂ, ਆਲੇ ਦੁਆਲੇ ਹੋ ਰਿਹਾ ਆ। ਅਸੀਂ ਡੀਸੀ ਸਾਹਿਬ ਤੋਂ ਮਨਜ਼ੂਰੀ ਲੈ ਕੇ ਇੱਥੇ ਥਾਪਰ ਮਾਡਲ ਦਾ ਜਾਣੀ ਕਿ ਪਾਸ ਕਰਾਇਆ ਆ। ਇੱਥੇ ਥਾਪਰ ਮਾਡਲ ਬਣਨਾ ਆ, ਪਾਈਪਲਾਈਨ ਪਾ ਕੇ। ਤੇ ਇੱਕ ਜਿਹੜੀ ਇੱਧਰ ਕਲੋਨੀ ਆ ਦੇਖੋ, ਇਹ ਸਾਰਾ ਟੋਏ ਪੱਟ ਕੇ ਥੱਲੇ ਆਪਣੇ ਘਰਾਂ ਦੇ ਵਿੱਚ ਹੀ ਪਾਣੀ ਪਾ ਰਹੇ ਆ। ਇਹਨਾਂ ਤੁਸੀਂ ਪਹਿਲਾਂ ਵੀ ਮੇਰੇ ਖਿਆਲ ਆਪਣਾ ਕੀਤਾ ਸੀ ਨਾ, ਉਦੋਂ ਕਹਿੰਦੇ ਸਾਨੂੰ ਪੁੱਛਦੇ ਨਹੀਂ। ਹੁਣ ਜਦ ਅਸੀਂ ਇੱਧਰ ਲੱਗੇ ਬਣਾਉਣ, ਇਹਨਾਂ ਦਾ ਹੱਲ ਕਰਨ ਲੱਗੇ ਆ, ਤਾਂ ਹੁਣ ਇਕੱਠੇ ਹੋ ਗਏ ਕਿ ਇੱਧਰ ਛੱਪੜ ਨਾ ਪੱਟਿਓ। ਹੋਰ ਇਹਨਾਂ ਦਾ ਹੁਣ ਪਾਣੀ ਦਾ ਕਿੱਥੇ ਇੰਤਜ਼ਾਮ ਕਰ ਦਈਏ? ਹੁਣ ਇੱਥੇ ਲੱਗੇ ਥਾਪਰ ਮਾਡਲ ਬਣਨਾ ਆ।
ਬਣ ਕੇ ਪੱਕਾ ਬਣਨਾ ਆ, ਪਿੱਛੇ ਖੂਹੀਆਂ ਬਣਨੀਆਂ ਆ, ਉੱਥੋਂ ਪਾਣੀ ਸਾਫ਼ ਹੋ ਕੇ ਤੇ ਸਾਫ਼ ਪਾਣੀ ਆਉਣਾ ਆ, ਕੋਈ ਇੱਥੇ ਕੋਈ ਕੁਛ ਨਹੀਂ, ਵਧੀਆ ਬਣਨਾ, ਪੱਕਾ ਬਣਨਾ, ਆਲੇ ਦੁਆਲੇ ਘੁੰਮਣ ਨੂੰ, ਸੈਰ ਕਰਨ ਨੂੰ ਵਧੀਆ।
ਗੰਦਾ ਪਾਣੀ ਨਹੀਂ ਆਉਣਾ।
ਇੱਥੇ ਸਾਹਮਣੇ ਆਪਣਾ ਫਗਵਾੜੇ ਦੇ ਨਾਲ ਹੱਦ ਪੈਂਦੀ ਹੈ ਤੇ ਇੱਥੇ ਆਪਾਂ ਮਾਰਕੀਟ ਬਣਾਉਣੀ ਆ। ਪੂਰਾ ਅਸੀਂ ਪਲਾਨ ਬਣਾਇਆ, ਨਕਸ਼ਾ ਬਣਿਆ ਸਾਡੇ ਕੋਲ। ਤਾਂ ਇੱਥੇ ਹੈਗੇ ਪੰਜ ਸੱਤ ਘਰ ਆ ਕਲੋਨੀ ਦੇ ਵਿੱਚ, ਇਹ ਰੋਕ ਰਹੇ ਆ, ਹੋਰ ਤਾਂ ਬਾਕੀ ਤਾਂ ਕਿਸੇ ਨੂੰ ਦਿੱਕਤ ਨਹੀਂ ਹੈਗੀ।
ਸਰਪੰਚ ਸਾਹਿਬ, ਜਿੱਦਾਂ ਤੁਸੀਂ ਕਿਹਾ ਬਈ ਵਧੀਆ ਛੱਪੜ ਬਣਾਵਾਂਗੇ, ਪਰ ਛੱਪੜ ਹੈਗਾ, ਛੱਪੜ ਨਹੀਂ ਬਣੂਗਾ ਨਾ?
ਹਾਂ, ਨਹੀਂ, ਛੱਪੜ ਨਹੀਂ, ਇਹ ਥਾਪਰ ਮਾਡਲ ਬਣਨਾ, ਸਾਫ਼ ਪਾਣੀ ਆਉਣਾ। ਖੂਹੀਆਂ ਜਿਹੜੀਆਂ ਗੰਦੇ ਪਾਣੀ ਜਿੱਥੇ ਕਚਰਾ ਆਉਣਾ, ਉਹ ਪਿੱਛੇ ਰੁਕ ਜਾਣੀਆਂ। ਸਾਡੇ ਪਿੰਡ ਦੇ ਬਾਹਰ ਹੀ ਆਪਣਾ ਇੱਕ ਅਸੀਂ ਜਗ੍ਹਾ ਸਿਲੈਕਟ ਕੀਤੀ, ਉੱਥੇ ਤਿੰਨ ਖੂਹੀਆਂ ਬਣਨੀਆਂ, ਉੱਥੋਂ ਪਾਣੀ ਨਿੱਤਰ ਕੇ ਤੇ ਸਾਫ਼ ਹੋ ਕੇ ਪਾਣੀ ਇੱਧਰ ਆਉਣਾ ਹੈ।
ਯਾਨੀ ਅੱਗੇ ਆਓ, ਕਨਵਰਟ ਹੋਊਗਾ।
ਅੱਗੇ ਆਊਗਾ, ਇੱਥੇ ਸਾਫ਼ ਪਾਣੀ ਆਉਣਾ ਆ। ਇੱਥੇ ਓਵਰਫਲੋ ਪਾ ਕੇ ਤਾਂ ਅਸੀਂ ਸਾਰਾ ਪੂਰਾ ਕੀਤਾ ਹੈ, ਪਾਈਪਲਾਈਨ ਪਾ ਕੇ ਨਹਿਰ ਦੇ ਨਾਲ ਨਾਲ ਖੇਤਾਂ ਨੂੰ ਉਹ ਲਾਉਣਾ ਪਾਣੀ, ਸਾਫ਼ ਪਾਣੀ, ਕੋਈ ਇੱਥੇ ਇਦਾਂ ਦਾ ਨਹੀਂ ਹੈਗਾ।
ਤੇ ਜਿਹੜਾ ਮਹੱਲਾ ਨਿਵਾਸੀਆਂ ਨੇ ਮਤਲਬ ਇੱਕ JVC ਚੱਲਦੀ ਰੋਕ ਦਿੱਤੀ ਆ, ਤਾਂ ਇਹਨਾਂ ਨੂੰ ਕੀ ਕਹਿਣਾ ਚਾਹੋਗੇ?
ਇਹਨਾਂ ਨੂੰ ਗਲਤ ਗੱਲ ਹੈ, ਇਹਨਾਂ ਨੂੰ ਕਾਨੂੰਨੀ ਤਰੀਕੇ ਨਾਲ ਆਉਣਾ ਚਾਹੀਦਾ ਹੈ ਨਾ, ਇਹ ਤਾਂ ਲੜਨ ਨੂੰ। ਜਿੱਦਾਂ ਹੁਣ ਅਸੀਂ ਪੰਚਾਇਤ ਮੈਂਬਰ ਆਏ ਆ, ਜੇ ਸਾਡੇ ਪਿੰਡੋਂ ਨਾ, ਸਾਡੇ ਪੰਚਾਇਤ ਦੀ ਜ਼ਮੀਨ ਆ, ਆਪਣੀ ਅਸੀਂ ਜ਼ਮੀਨ ਦੇ ਵਿੱਚ ਕਰ ਰਹੇ ਆ, ਕੋਈ ਅਸੀਂ ਆਪਣਾ ਦੂਜੇ ਦੀ ਕੋਈ ਕਬਜ਼ਾ ਨਹੀਂ ਕਰ ਰਹੇ, ਕੋਈ ਦੂਜੀ ਜਗ੍ਹਾ ਤੇ ਨਹੀਂ ਕਰ ਰਹੇ।
ਜਿਹੜੇ ਵਿੱਚ ਦੋ ਤੁਹਾਡੇ ਪਿੰਡ ਦੇ ਛੱਪੜ ਵੀ, ਉਹ ਤਾਂ ਫੁੱਲ ਭਰੇ ਰਹਿੰਦੇ ਹਰ ਟਾਈਮ।
ਹਾਂਜੀ,
ਤੇ ਉਹ ਸੜਕਾਂ ਦਾ, ਉਹਨਾਂ ਸੜਕਾਂ ਦਾ ਪਾਣੀ ਵੀ, ਉਹਨਾਂ ਦਾ ਪਾਣੀ ਸੜਕਾਂ ਤੇ ਆ ਰਿਹਾ।
ਹਾਂਜੀ, ਸਾਰੇ ਪਿੰਡ ਦਾ ਅਸੀਂ ਨਹੀਂ ਕੱਢਣਾ ਹੈਗਾ ਪਾਣੀ, ਸਿਰਫ ਦੋ ਛੱਪੜ ਆ ਜਿਹੜੇ ਓਵਰਫਲੋ ਹੋ ਰਹੇ ਆ, ਉਹਨਾਂ ਦਾ ਪਾਣੀ ਹੀ ਕੱਢਣਾ। ਤੇ ਇੱਕ ਇੱਧਰ ਕਲੋਨੀ ਆ ਜਿਹੜੀ ਹੈ ਨਾ ਆਪਣੇ ਇੱਥੇ ਪ੍ਰਵਾਸੀਆਂ ਦੀ ਕਲੋਨੀ ਆ, ਇੱਕ ਉਹਨਾਂ ਦਾ ਹੱਲ ਕਰਨਾ ਆ, ਤੇ ਉਹਦੇ ਕਰਕੇ ਅਸੀਂ ਇੱਥੇ ਲੱਗੇ ਸੀ ਕਰਨ।
ਜਿਹੜੀ ਇਹਦੀ ਪਰਮਿਸ਼ਨ ਆ, ਤੁਸੀਂ ਲੈ ਚੁੱਕੇ ਆ ਜੀ?
ਪਰਮਿਸ਼ਨ ਲਈ ਆ, ਨਕਸ਼ਾ ਬਣਿਆ ਹੈ, ਡੀਸੀ ਸਾਹਿਬ ਤੋਂ, ਬੀਡੀਓ ਸਾਹਿਬ ਤੋਂ ਪਰਮਿਸ਼ਨ ਲੈ ਕੇ ਸਾਰਾ ਕੁਝ ਕਰਕੇ ਤਾਂ ਫਿਰ ਅਸੀਂ ਇੱਥੇ ਇਹ ਕੰਮ ਸ਼ੁਰੂ ਕੀਤਾ। ਸਾਨੂੰ ਪਤਾ ਹੈ ਕਰੋੜ 1.5 ਕਰੋੜ ਦਾ ਪ੍ਰੋਜੈਕਟ ਆ, ਤੇ ਉੱਦੇ ਥੋੜੀ ਅਸੀਂ ਆਪਣਾ ਸ਼ੁਰੂ ਕਰ ਦੇਣਾ ਸੀ ਜੇਸੀਬੀ ਲਿਆ ਕੇ। ਪੂਰੀ ਪਰਮਿਸ਼ਨ ਮਿਲੀ ਹੋ ਆ, ਪੈਸੇ ਆਏ ਹੋ ਆ, ਸਾਰਾ ਕੁਝ ਹੋਇਆ।
ਤਾਂ ਕੀ ਮੰਗ ਕਰਦੇ ਹੋ ਸਰਕਾਰ ਤੋਂ?
ਮੰਗ ਕਰਦੇ ਹਾਂ ਹੁਣ ਪ੍ਰਸ਼ਾਸਨ ਨਾਲ ਅਸੀਂ ਵੀ ਗੱਲਬਾਤ ਰਾਬਤਾ ਕਰਾਂਗੇ ਕਿ ਰੋਕਦੇ ਆ ਵੀ ਜਾਂ ਅਸੀਂ ਥਾਣੇ ਰਿਪੋਰਟ ਦਵਾਂਗੇ ਇਹਨਾਂ ਬਾਰੇ, ਇਹਨਾਂ ਦੇ ਆਪਣਾ ਬਾਈ ਨੇਮ ਇਹਨਾਂ ਨੂੰ ਦਵਾਂਗੇ। ਹਾਂ, ਸਰਕਾਰੀ ਕੰਮ ਨੂੰ ਰੋਕਦੇ ਪਏ ਆ। ਹਾਂ, ਤੇ ਕਿਉਂ ਇਹ ਨਹੀਂ ਆਪਣਾ ਪ੍ਰਸ਼ਾਸਨ ਦੇ ਥਰੂ ਆਉਂਦੇ ਸਾਡੇ ਨਾਲ? ਇਹ ਤਾਂ ਜਾਣੀ ਕਿ ਆਪਣਾ ਇੱਕ ਕਿਸਮ ਦਾ ਲੜਨ ਦੇ ਆਪਣਾ, ਅਸੀਂ ਚਲੋ ਪੰਚਾਇਤ ਮੈਂਬਰ ਆ ਵੀ ਨਹੀਂ ਆਪਣਾ ਠੰਡੇ ਆ ਅਸੀਂ, ਤੇ ਜੇ ਅਸੀਂ ਵੀ ਮੋਹਰੇ ਇਦਾਂ ਹੁੰਦੇ ਤਾਂ ਇੱਥੇ ਲੜਾਈ ਹੋ ਜਾਣੀ ਸੀਗੀ, ਮਾਹੌਲ ਖਰਾਬ ਹੋ ਜਾਣਾ ਸੀਗਾ।
ਸਰਪੰਚ ਸਾਹਿਬ, ਕੋਈ ਇਦਾਂ ਦਾ ਸੋਲੂਸ਼ਨ ਨਹੀਂ ਆ ਵੀ ਜਿਹੜਾ ਸੀਵਰੇਜ ਕਿਰਪਾ ਨਗਰ ਤੱਕ ਦਾ ਆਇਆ ਹੀ ਆ, ਵੀ ਜਿਹੜਾ ਆਪਣਾ ਪਿੰਡ ਖੋਥੜਾਂ ਵੀ ਇਹਦੇ ਨਾਲ ਕੋਈ ਜੁਆਇੰਟ ਕੋਈ ਇਦਾਂ ਦਾ ਹੈ?
ਅਸੀਂ ਤਾਂ ਕਹਿੰਦੇ ਆ ਇਹ ਸੀਗੇ ਸਾਡਾ ਸਾਥ ਦਿਓ, ਆਪਾਂ ਗੱਲ ਕਰ ਲੈਂਦੇ ਆ। ਜੋ ਸਾਡੀ ਮੁਨਾਫਾ ਜਿੱਦਾਂ ਫੀਸ ਹੋਈ, ਜੋ ਪੰਚਾਇਤ ਵੱਲੋਂ ਅਸੀਂ ਦਵਾਂਗੇ, ਆਪਣਾ ਕਾਰਪੋਰੇਸ਼ਨ ਨੂੰ ਜੋ ਹੋਊਗਾ, ਪੰਚਾਇਤ ਨੂੰ ਜੋ ਖਰਚਾ ਪਾਉਂਗੇ ਅਸੀਂ ਦੇ ਦੇਵਾਂਗੇ। ਅਸੀਂ ਪੈਪ ਵੀ ਉੱਥੋਂ ਲਿਆ ਕੇ ਇੱਥੇ ਨਾਲ ਕਰ ਦੇਵਾਂਗੇ ਜੇ ਸਾਨੂੰ ਪਰਮਿਸ਼ਨ ਦੇਣ ਐਮਐਲਏ ਸਾਹਿਬ, ਆਪਣਾ ਮਾਨ ਸਾਹਿਬ, ਜੇ ਸਾਨੂੰ ਪਰਮਿਸ਼ਨ ਦੇਣ ਤਾਂ ਅਸੀਂ ਪਾ ਦੇਵਾਂਗੇ। ਇਹਨਾਂ ਦੇ ਬਾਕੀ ਨਾਲ ਆ ਕਹਿੰਦੇ ਸਾਥ ਆ ਸਾਡਾ, ਤੁਸੀਂ ਇੱਧਰ ਕਰ ਦਿਓ।
ਠੀਕ ਹੈ ਜੀ ਸਰਪੰਚ ਸਾਹਿਬ, ਤੁਹਾਡਾ Doaba news ਦੇ ਨਾਲ ਗੱਲਬਾਤ ਲਈ ਧੰਨਵਾਦ ਜੀ ਤੁਹਾਡਾ।
ਠੀਕ ਹੈ।
Thank you.
ਤੁਸੀਂ ਵੀਡੀਓ ਸਾਹਿਬ ਦੇ ਕੋਲ ਗਏ ਸੀ?
ਬਿਲਕੁਲ ਜੀ, ਅਸੀਂ ਕੱਲ ਫੇਰ ਅਸੀਂ 10:30 ਵਜੇ ਵੀਡੀਓ ਸਾਹਿਬ ਕੋਲ ਜਾ ਕੇ ਮਿਲੇ ਆ। ਉਹਨਾਂ ਨੇ ਬਕਾਇਦਾ ਲਿਖਿਆ ਹੈਗਾ ਵੀ, ਮੈਂ ਕਿਹਾ ਜੀ ਜਦੋਂ ਵੀ ਆਣਾ ਹੈਗਾ, ਪਹਿਲਾਂ ਤੁਸੀਂ ਬਗੈਰ ਦੱਸੇ ਕੋ ਆਏ ਹੈਗੇ ਆ। ਜਦੋਂ ਵੀ ਆਣਾ ਹੈਗਾ ਸਾਨੂੰ ਇੱਕ ਦਿਨ ਪਹਿਲਾਂ ਇਨਫੋਰਮੇਸ਼ਨ ਮਿਲਣੀ ਚਾਹੀਦੀ ਹੈਗੀ ਆ। ਤੇ ਬਾਕੀ ਉੱਥੇ ਜਿਹੜਾ ਛੱਪੜ ਆ ਜੋ ਵੀ ਬਣ ਰਿਹਾ ਹੈਗਾ, ਅਸੀਂ ਕੋਈ ਵੀ ਮਹੱਲਾ ਇਹਦੇ 'ਚ ਹੱਕ 'ਚ ਨਹੀਂ ਹੈਗਾ।